ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ। ਤੁਸੀਂ ਵੀ ਸਾਰੇ ਠੀਕ ਹੋਵੋਗੇ। ਜਿਹੜਾ ਟਾਈਮ ਆ ਦੁਪਹਿਰ ਦਾ ਗਾ, ਦੁਪਹਿਰ ਦਾ ਨਹੀਂ, ਮਾਰਨਿੰਗ ਦਾ ਹੈ। ਵੱਜੇ ਹੋਏ ਨੇ 6 ਤੇ 6:15 ਹੋ ਗਏ। ਤੇ ਉੱਠਿਆ ਆਪਾਂ ਅੱਜ ਬਹੁਤ ਸੁਨੇਹਾ ਨੇ ਉੱਠਿਆ। ਅੱਜ ਲਾਈਟ ਮੋਟਰ ਵਾਲੀ ਆਈ ਹੈ। ਸਰਦਾਰ ਜੀਆਂ ਨੇ ਕੱਲ੍ਹ ਮੱਕੀ ਬੀਜੀ ਸੀ ਤੇ ਅੱਜ ਉਹ ਰਮਾਉਂਦੇ ਨੇਗੇ। ਰਾਤ ਹਨੇਰਾ ਹੋ ਗਿਆ ਆਪਣੇ ਤੂੜੀ ਕਰਦਿਆਂ ਨੂੰ ਤੇ ਬਹੁਤ ਹੀ ਖਲਾਰਾ ਪਿਆ ਪਿਆ। ਤੁਹਾਨੂੰ ਕੈਮਰਾ ਚੇਂਜ ਕਰਕੇ ਦਿਖਾਉਣੇ ਆਂਗੇ। ਸੁਖਮਨ ਹੋਰੀਆਂ ਤਿਆਰ ਹੋਈਆਂ ਬੈਠੀਆਂ ਨੇਗੀਆਂ, ਇਹ ਜਾਣਗੀਆਂ ਤੇ ਸਕੂਲ। ਤੇ ਮੈਂ ਆਪਦੇ ਕਰਦੀ ਹਾਂ ਸਾਫ਼ ਸਫਾਈ ਆ। ਪਹਿਲਾਂ ਤੁਹਾਨੂੰ ਖਲਾਰਾ ਦਿਖਾਉਣੀ ਆਂਗੀ। ਲੋ ਜੀ, ਇੰਨਾ ਗੰਦ ਪਿਆ ਪਿਆ ਵਿਹੜੇ ਵਿੱਚ, ਹਜੇ ਅਸੀਂ ਕਿਤੇ ਨਹੀਂ ਝਾੜੂ ਲਾਇਆ ਹੈਗਾ। ਕੁਛ ਭਾਂਡੇ ਅਸੀਂ ਮਾਂਜ ਲਏ, ਕੁਛ ਦੁਬਾਰੇ ਚਾਹ ਪੀ ਲਈ। ਆਹ ਹਜੇ ਕੈਂਪਰ ਰਾਤ ਵਾਲਾ ਗਰਦ ਗੁੱਪੇ ਵਾਲਾ ਰਹਿ ਗਿਆ, ਇਹ ਚੰਗੀ ਤਰ੍ਹਾਂ ਮਾਂਜਣਾ। ਦੇਖੋ ਕੱਚੇ ਵਿਹੜੇ ਦਾ ਹਾਲ ਹੀਲਾ। ਤੇ ਉਹ ਨਾ ਮੈਂ ਸਵੇਰੇ ਜਦੋਂ ਹਨੇਰੇ ਗੋਹਾ ਸਿੱਟਿਆ ਸੀਗਾ, ਆਹ ਮੋਟੀ ਮੋਟੀ ਤੂੜੀ ਦੀਆਂ ਢੇਰੀਆਂ ਲਾ ਦਿੱਤੀਆਂ ਨੇਗੀਆਂ। ਤੇ ਮੱਝਾਂ ਵਿਚਾਰੀਆਂ ਕੱਲ੍ਹ ਦੀਆਂ ਅੰਦਰ ਖੜ੍ਹੀਆਂ ਨੇ। ਹੁਣ ਇੱਧਰੋਂ ਸਫਾਈ ਕਰਕੇ ਬਾਹਰਲੇ ਸਾਈਡ ਦੀ ਤੇ ਨਮਾ ਕੇ ਉਹਨਾਂ ਨੂੰ ਬਾਹਰੇ ਕੱਢ ਦੂੰਗੀ ਤੇ ਫੇਰ ਵਿਹੜਾ ਛਿੜਕ ਦੂੰ ਸਾਰਾ ਵੱਡੀ ਪਾਈਪ ਲਾ ਕੇ। ਇਹ ਆਪਾਂ 10 ਵਜੇ ਤੋਂ ਪਹਿਲਾਂ ਪਹਿਲਾਂ ਕਰ ਲੈਣਾ, ਫਿਰ ਲਾਈਟ ਭੱਜ ਜੂ। ਪਹਿਲਾਂ ਆਪਾਂ ਲਾਈਟ ਤੇ ਜਾਣ ਵਾਲੇ ਕੰਮ ਕਰ ਦਿਆਂਗੇ। ਤੂੜੀ ਨੇ ਖੰਘ ਜ਼ੁਕਾਮ ਕਰਤਾ, ਗਰਦ ਇੰਨੀ ਗਰਦ ਆ, ਗੋਰ ਘਰ ਹੋਇਆ ਪਿਆ, 2-3 ਦਿਨਾਂ ਚ ਲੋਟ ਆਊਗਾ। ਇਹ ਤੂੜੀ ਮੋਟੀ ਮੋਟੀ ਆਪਾਂ ਮੱਝਾਂ ਲਈ ਸਾਂਭ ਦਾਂਗੇ, ਫਿਰ ਆਪਾਂ ਉਹ ਕਰ ਲਾਂਗੇ। ਫਿਰ ਦੂਜੀ ਆਪਾਂ ਨਾ ਢੇਰੀ ਲਾ ਲਾਂਗੇ, ਜਿਵੇਂ ਗਿੱਲੇ ਸਿੱਲੇ ਥਾਵੇਂ। ਉਧਰੋਂ ਲੋਟ ਆਊ, ਇੱਧਰਲੀ ਹਵਾ ਚੱਲਦੀ ਆ। ਜਿਹੜਾ ਵੀ ਗਿੱਲਾ ਥਾਂ ਹੁੰਦਾ ਮੱਝਾਂ ਰੁੱਗ ਸਿੱਟ ਦਿਆ ਕਰਾਂਗੇ ਉੱਥੇ, ਹੌਲੀ ਹੌਲੀ ਰੂੜੀ ਤੇ ਵਗ ਜੂ, ਰੇਹ ਬਣ ਜੂ ਇਹਦਾ। ਤਾਂ ਹੀ ਮੈਂ ਵੱਡਾ ਮੰਜ ਲੈਤਾ ਉੱਤੋਂ ਵੀ ਥੱਲੋਂ, ਜੇ ਛੋਟਾ ਮੰਜ ਲੈਂਦੇ ਫਿਰ ਆਪਣਾ ਰੇਤਾ 'ਚ ਹੁੰਦਾ, ਫਿਰ ਰੇਤੇ ਵਾਲੀ ਤੂੜੀ ਮੱਝਾਂ ਨੂੰ ਮਾੜੀ ਹੈਗੀ। ਸਰਦਾਰ ਜੀ ਹਨੇਰੇ ਦੇ ਗਏ ਹੋਏ ਨੇਗੇ ਮੱਕੀ ਰਮਾਉਣ, ਜਿਹੜੀ ਕੱਲ੍ਹ ਬੀਜੀ ਸੀ। ਤੇ 9 ਵਜੇ ਤੱਕ ਲਾਈਟ ਰਹੂਗੀ, ਓਨਾ ਚਿਰ ਉਹ ਮੱਕੀ ਰਮਾਉਣਗੇ। ਮੈਂ ਆਪਦੇ ਘਰੇ ਕੰਮ ਕਰਦੀ ਹਾਂ, ਫਿਰ ਜਾਵਾਂਗੇ ਜੀ ਅੱਜ ਭੋਗ ਤੇ। ਬੀਬੀ ਉਧਰੋਂ ਝਾੜੂ ਲਾਉਂਦੀ ਹੈ। ਸੁਖਮਨ ਹੋਰਾਂ ਨੂੰ ਚੜ੍ਹਾ ਕੇ ਵੀ ਅੱਜ ਬੀਬੀ ਆਊ। ਜੇ ਪਾਪਾ ਇੱਧਰ ਆ ਗਏ ਉਰੋਂ ਨੂੰ, ਪਾਪਾ ਚੜ੍ਹਾ ਆਊ, ਨਹੀਂ ਬੀਬੀ ਚੜ੍ਹਾ ਆਊਗੀ। ਮੋਟੀ ਮੋਟੀ ਤੂੜੀ ਹੈ ਜਿਹੜੀ ਹੈਗੀ ਹੈ ਵਧੀਆ, ਉਹ ਆਪਾਂ ਮੱਝਾਂ ਲਈ ਰੱਖ ਲਾਂਗੇ। ਦੂਜੀ ਤੂੜੀ ਆਪਾਂ ਇੱਕ ਪਾਸੇ ਅੱਡ ਢੇਰੀ ਲਾ ਲਾਂਗੇ। ਇਕੱਲੇ ਬੰਦੇ ਦੇ ਨਾਲ ਸਾਰਾ ਕੁਝ ਕਰਾਉਣਾ ਪੈਂਦਾ ਜੀ, ਹਨਾ, ਕੀ ਕਰੀਏ ਫਿਰ।
ਸਰਦਾਰ ਜੀ ਫਿਰ ਘਰੇ ਕਰਨ ਕਿ ਖੇਤ ਕਰਨ, ਸਾਰਾ ਕੰਮ ਹੀ ਕਰਨਾ ਪੈਂਦਾ। ਆਹ ਜਿਹੜੀ ਤੂੜੀ ਵਾਲੀ ਮਸ਼ੀਨ ਚੋਂ ਕਣਕ ਨਿਕਲੀ ਆ, ਉਹ ਆ, ਇਹ ਸਮਾਰਨੀ ਪਊਗੀ। ਇਹੋ ਜਿਹਾ ਕੰਮ ਘਰੇ ਭੈਣਾਂ ਦਾ ਹੁੰਦਾ ਕਰਨ ਦਾ। ਇਹ ਤਾਂ ਨਾ 3-4 ਦਿਨ ਤੂੜੀ ਆਈਂ ਨਿਕਲੂ, ਮੈਂ ਰੋਜ਼ ਛਿੜਕਿਆ ਕਰੂੰਗੀ, ਫੇਰ ਨਿਕਲਿਆ ਕਰੂਗੀ। ਵਿਹੜਾ ਫੇਰ ਸਾਫ਼ ਹੋਊਗਾ। ਰੋਜ਼ ਛਿੜਕ ਛਿੜਕ ਕੇ, ਸੰਭਰ ਕੇ, ਛੋਟੇ ਮਾਂਜੇ ਨਾਲ ਸੰਭਰਨਾ ਪਿਆ ਕਰੂ। ਉਧਰ ਬੀਬੀ ਜਾਲੀਆਂ ਝਾੜੀ ਜਾਂਦੀ ਆ। ਰੀਣ ਬਾਹਲੀ ਸੀ ਕੱਲ੍ਹ, ਹਵਾ ਬਾਹਲੀ ਸੀ। ਲੋ ਜੀ, ਆਪਾਂ ਨੇ ਕੰਮ ਧੰਦਾ ਕਰ ਲਿਆ ਗਾ ਤੇ ਆਪਾਂ ਭੋਗ ਤੇ ਜਾ ਆਏ ਤੇ ਬਹੁਤ ਹੀ ਬੁਰਾ ਹਾਲ ਸੀ ਸਾਰੇ ਪਰਿਵਾਰ ਦਾ। ਤੇ ਭੋਗ ਤੋਂ ਆਇਆਂ ਨੂੰ ਤਾਂ ਸਾਨੂੰ ਬਹੁਤ ਟਾਈਮ ਹੋ ਗਿਆ ਜੀ, ਤੇ ਆ ਕੇ ਘੰਟਾ ਡੇਢ ਘੰਟਾ ਹੋ ਗਿਆ ਤੇ ਹੁਣ ਤਾਂ 3:30 ਹੋਏ ਪਏ ਨੇ। ਬਾਕੀ ਭੈਣਾਂ ਨਾ ਰੋਜ਼ ਲਗਾਤਾਰ ਕਮੈਂਟ ਕਰਦੀਆਂ ਨੇ, ਭੈਣੇ ਸੁਖਮਨ ਦਾ ਰਿਜ਼ਲਟ ਆ ਗਿਆ, ਸੁਖਮਨ ਦਾ ਰਿਜ਼ਲਟ ਆ ਗਿਆ। ਨਹੀਂ ਜੀ, ਸੁਖਮਨ ਦਾ ਰਿਜ਼ਲਟ ਨਹੀਂ ਆਇਆ। ਜਿੱਦੇ ਰਿਜ਼ਲਟ ਆਇਆ ਸੋ ਤੁਹਾਨੂੰ ਦੱਸਾਂਗੇ ਵੀ ਜਿੱਦੇ ਆਇਆ। ਪੰਜਾਬ ਬੋਰਡ ਵਾਲਿਆਂ ਦਾ ਆਇਆ ਬੱਚਿਆਂ ਦਾ, ਤੇ ਸੁਖਮਨ ਹੋਰਾਂ ਦਾ ਨਹੀਂ ਆਇਆ ਹੈਗਾ ਹਜੇ। ਤੇ ਬਾਕੀ, ਹਾਂ, ਬਾਕੀ ਭੈਣਾਂ ਵੀਰ ਕਮੈਂਟ ਕਰ ਰਹੇ ਨੇ ਵੀ ਕਿਹੜਾ ਬੀ ਬੀਜੋਗੇ। ਮੈਨੂੰ ਤਾਂ ਜੀ ਬੀ ਦਾ ਪਤਾ ਨਹੀਂ ਵੀ ਮੂੰਗੀ ਦਾ ਕਿਹੜਾ ਬੀ ਬੀਜਾਂਗੇ, ਕਿਹੜਾ ਬੀ ਬੀਜਾਂਗੇ?
ਬੰਸੀ ਗੋਲਡ।
ਬੰਸੀ ਗੋਲਡ?
ਬੰਸੀ।
ਬੰਸੀ ਗੋਲਡ ਹੈ।
ਜਾਂ 144।
ਲੋ ਜੀ, ਹੁਣ ਸਰਦਾਰ ਜੀ ਤੁਹਾਨੂੰ ਦੱਸ ਰਹੇ ਨੇ, ਪੁੱਛ ਲਓ, ਜਾਂ 144 ਜਾਂ ਬੰਸੀ ਗੋਲਡ।
ਬੰਸੀ ਗੋਲਡ।
ਤੇ ਮੱਕੀ ਦਾ ਕਿਹੜਾ ਬੀਜਿਆ ਆਪਾਂ ਨੇ?
1844।
ਮੱਕੀ ਬੀਜੀ ਹੈ ਜੀ ਆਪਾਂ ਨੇ 1844। ਤੇ ਬਾਕੀ ਹੈ ਨਾ, ਬਹੁਤ ਬਹੁਤ ਧੰਨਵਾਦ ਤੁਹਾਡੇ। ਤਾਂ ਬਰਨਾਲੇ ਜ਼ਿਲ੍ਹੇ 'ਚ ਕਣਕ ਬਹੁਤ ਨਿਕਲੀ ਆ। ਭੈਣਾਂ ਦੇ ਕਮੈਂਟਾਂ 'ਚ ਰਾਤ ਵਾਲੀ ਵੀਡੀਓ 'ਚ ਆਏ ਰਹੇ ਸੀ, ਸਾਡੇ 82 ਮਣਾਂ, ਸਾਡੇ 85 ਮਣਾਂ। ਸਾਡੇ 82-85 ਮਣਾਂ ਤਾਂ ਨਿਕਲਿਆ ਨਹੀਂ ਹੈਗਾ ਜੀ, ਸਾਡੇ ਤਾਂ 65 ਮਣਾਂ ਕਿੱਲਾ ਨਿਕਲਿਆ ਗਾ। ਤੇ ਕੱਲ੍ਹ ਹੀ ਤੁਲੀ ਆ ਗਈ ਹਜੇ ਜੀ ਕਣਕ ਆਪਣੀ, 65 ਮਣਾਂ ਕਿੱਲਾ ਨਿਕਲਿਆ। ਕੋਈ ਆਪਾਂ ਝੂਠ ਨਹੀਂ ਬੋਲਦੇ ਹੈਗੇ, ਝੂਠ ਬੋਲੇ 'ਚ ਕੋਈ ਫਾਇਦਾ ਵੀ ਨਹੀਂ ਹੈਗਾ, ਹੈ ਨਾ। ਜਦੋਂ ਆਪਾਂ ਕਿਰਪਾਨਾਂ ਪਾ ਕੇ ਝੂਠ ਨਹੀਂ ਬੋਲਦੇ, ਸਾਡਾ ਤਾਂ ਜੀ 65 ਮਣੇ ਦਾ ਕਿੱਲਾ ਨਿਕਲਿਆ ਗਾ। ਤੇ ਬਾਕੀ ਗੱਲ ਹੈਗੀ ਆ ਜੀ, ਜਿੰਨੀ ਵੀ ਹੈ ਨਾ ਫਸਲ ਬਹੁਤ, ਸਾਡੇ ਅੱਗੇ ਨਾ 60 ਮਣਾਂ ਤੇ 55 ਮਣਾਂ, 57 ਮਣਾਂ ਐਂ ਨਿਕਲਦਾ ਹੁੰਦਾ ਸੀ। ਐਤਕੀਂ ਅਸੀਂ ਬਹੁਤ ਖੁਸ਼ ਆਂਗੇ, 65 ਮਣ ਤੀ ਬਹੁਤ ਖੁਸ਼ ਹਾਂ ਜੀ ਅਸੀਂ। ਤੇ ਬਹੁਤ ਵਧੀਆ ਕਣਕ ਨਿਕਲੀ ਹੈ। ਬਾਕੀ ਗੱਲ ਇਹ ਹੈ ਜੀ, ਜਿਹੜੇ ਕਣਕ ਦਾ ਪੈਸਾ ਆਊਗਾ ਵਧੀਆ ਲੱਗੇ, ਹੈ ਨਾ, ਬਿਮਾਰੀਆਂ ਤੋਂ ਰੱਬ ਬਚਾ ਕੇ ਰੱਖੇ, ਬੁਰੇ ਕੰਮਾਂ ਤੋਂ ਬਚਾ ਕੇ ਰੱਖੇ।
ਤੇ ਬਸ ਆਹੀ ਗੱਲ ਹੁੰਦੀ ਹੈ ਵੱਡੀ। ਤੇ ਬਾਕੀ ਹੁਣ ਅਸੀਂ ਦਮ ਲੈ ਲਿਆ ਗੇ ਤੇ ਆ ਕੇ ਨਾ ਬਹੁਤ ਮਨ ਖਰਾਬ ਹੋਇਆ, ਸਾਰੇ ਟੱਬਰ ਦਾ ਬੁਰਾ ਹਾਲ ਹੈਗਾ, ਬਹੁਤ ਜ਼ਿਆਦਾ ਰੋਂਦੇ ਨੇ, ਆਪਦਾ ਵੀ ਸਿਰ ਦੁਖਣ ਲੱਗ ਗਿਆ। ਆ ਕੇ ਰੈਸਟ ਕਰੀ ਹੈਗੀ, ਘੰਟਾ ਡੇਢ ਘੰਟਾ ਹੋ ਗਿਆ ਤੇ ਸਬਜ਼ੀ ਆਪਣੇ ਪਈ ਹੈਗੀ। ਤੇ ਨਾ ਹੁਣ ਅਸੀਂ ਕੱਪੜਾ ਲੀੜਾ ਧੋਣ ਆਂਗੇ ਤੇ ਵਰਦੀ ਸਕੂਲ ਦਾ ਸੁਖਮਨ ਹੋਰਾਂ ਦੀ ਕੱਲ੍ਹ ਨੂੰ ਮੀਟਿੰਗ ਆ, ਸਕੂਲ 'ਚ ਵੀ ਜਾਣਾ ਹੋਊਗਾ।
ਪਾਵਾਂ ਕੱਖ, ਫਿਰ ਜਾਣਾ ਬਾਣ ਹੁਣ।
ਇੱਧਰਲੇ ਖੇਤ ਆਪਾਂ ਨੇ ਉਹ 5 ਕਿੱਲੇ ਨਹਿਰ ਵਾਲੇ ਖੇਤ ਆਪਾਂ ਮੱਕੀ ਬੀਜ ਚੁੱਕੇ ਆ। ਇੱਧਰਲੇ ਖੇਤ ਵੀ ਆਪਾਂ ਉਹੀ ਵੀ ਬੀਜਾਂਗੇ।
ਇੱਕ ਕਿੱਲਾ ਵਿੱਚ।
ਆਹੋ ਵੀ ਉਹੀ ਵੀ। ਤੇ ਇੱਧਰ ਵੀ ਉਹ ਬੀਜਾਂਗੇ ਇੱਕ ਕਿੱਲਾ, ਇੱਕ ਕਿੱਲਾ ਚਾਰਨ ਵਾਸਤੇ ਬੀਜਾਂਗੇ, ਇੱਕ ਕਿੱਲਾ ਆਪਾਂ ਵੱਧ ਬੀਜਾਂਗੇ ਆਪਣੇ ਲਈ। ਉਧਰਲੇ ਤਾਂ ਕਹਿੰਦੇ ਸਾਨੂੰ 2.5 ਕਿੱਲੇ ਹੀ ਵਾਧੂ ਨੇ, ਫਿਰ ਉਧਰ 5 ਕਿੱਲੇ ਬੀਜਣੇ, 2.5 ਕਿੱਲੇ ਆਪਾਂ ਨੂੰ ਉਧਰੋਂ ਆ ਜਾਣਗੇ, ਇੱਕ ਕਿੱਲਾ ਇੱਧਰ ਬੀਜ ਲਾਂਗੇ, ਕਿਉਂਕਿ ਆਪਣੇ ਪਸ਼ੂ ਜ਼ਿਆਦੇ ਨੇ ਸੁੱਖ ਨਾਲ, ਤਿੰਨ ਚਾਰ ਮੱਝਾਂ ਸੂਣਗੀਆਂ, ਉਹਨਾਂ ਦੇ ਕੱਟਰੂ ਬੱਸਰੂ ਹੋ ਜਾਣਗੇ, ਉਹ ਵੀ ਕੱਖ ਖਾਣਗੇ ਫਿਰ, ਹਨਾ। ਇਸ ਕਰਕੇ ਪਹਿਲੀ ਵਿਉਂਤ ਨਾਲ ਆਪਾਂ ਉਸ ਹਿਸਾਬ ਨਾਲ ਕੱਖ ਬੀਜ ਲਾਂਗੇ। ਬਾਕੀ ਹੁਣ ਆਪਾਂ ਕੰਮ ਕਰ ਦਿਆਂਗੇ।
ਆਏ ਹਾਏ ਵਾਹਿਗੁਰੂ।
ਕੱਖ ਤਾਂ ਜੀ ਉਹਨਾਂ ਨੂੰ ਤਾਂ ਪਏ ਨੇ ਮੱਝਾਂ ਨੂੰ,
ਪਏ ਨੇ,
ਝੋਟੀਆਂ ਨੂੰ ਤੇ ਕੱਟੀਆਂ ਨੂੰ ਪਾਉਣੇ ਪੈਣਗੇ।
ਪਰਨਾ ਦੇ ਦੇ ਮੇਰਾ, ਕਿੱਥੇ ਹੈ?
ਪਰਨਾ ਹੋ ਪਿਆ, ਬੀਬੀ ਨੇ ਲਾਹ ਕੇ ਤੈਅ ਮਾਰੇ ਹੋਣਗੇ ਮਗਰੋਂ। ਜਾ ਆਏ ਜੀ।
ਵੱਢ ਕੇ ਸਿੱਟਾਂ ਦੋ ਦੋ ਪਰੇ।
ਬਾਕੀ ਇੱਕ ਭੈਣ ਨੇ ਕਮੈਂਟ ਕੀਤਾ ਸੀ ਕੱਲ੍ਹ ਜੇ ਅਸੀਂ ਸਾਰੇ ਜਾਵਾਂਗੇ ਭੋਗ ਖਾ ਕੇ ਆਵਾਂਗੇ। ਨਹੀਂ ਜੀ, ਇਹ ਤਾਂ ਮਰਗਤ ਦਾ ਭੋਗ ਸੀ, ਸੋਨੂੰ ਨਹੀਂ ਪਤਾ ਹੋਣਾ ਵੀ ਅਮਰਤ ਦਾ ਜੇਠ ਸੀਗਾ ਜੀ, ਉਹਨਾਂ ਦੀ ਮੌਤ ਹੋ ਗਈ ਤੇ ਸੋਨੂੰ ਨਹੀਂ ਪਤਾ ਹੋਣਾ ਵੀਰੇ, ਕੋਈ ਗੱਲ ਨਹੀਂ, ਹੈ ਨਾ। ਤੇ ਗੱਭਰੂ ਸੀ ਵਿਚਾਰਾ, ਛੋਟੇ ਛੋਟੇ ਬੱਚੇ ਸੀਗੇ, ਇਸ ਕਰਕੇ ਆਪਾਂ ਉਹਨਾਂ ਦੇ ਭੋਗ ਤੇ ਜਾ ਕੇ ਆਏ ਹਾਂ ਅੱਜ। ਤੇ ਬਾਕੀ ਮੇਰੇ ਜਿਵੇਂ ਜਿਵੇਂ ਮੇਰੇ ਨਾ ਜਵਾਬ ਆਈ ਜਾਂਦੇ ਨੇ ਯਾਦ, ਤੇ ਉਵੇਂ ਉਵੇਂ ਦੇਈ ਜਾਂਦੀ ਹੈਗੀ।
ਆਏ ਹਾਏ ਵਾਹਿਗੁਰੂ।
ਤੇ ਜਿੱਦੇ ਵੀ ਰਿਜ਼ਲਟ ਆਇਆ ਸੁਖਮਨ ਦਾ, ਆਪਾਂ ਜ਼ਰੂਰ ਤੁਹਾਡੇ ਨਾਲ ਸਾਂਝਾ ਕਰਾਂਗੇ ਵੀ ਕਿਵੇਂ ਦੇ ਨੰਬਰ ਆਏ ਨੇ, ਕਿੰਨੀ ਮਿਹਨਤ ਕੀਤੀ ਸੀਗੀ। ਮਿਹਨਤ ਸਾਰੇ ਬੱਚੇ ਕਰਦੇ ਨੇ, ਵਾਹਿਗੁਰੂ ਤਰੱਕੀਆਂ ਲਾਵੇ, ਮਿਹਨਤਾਂ ਨੂੰ ਫਲ ਲਾਵੇ, ਹਨਾ। ਤੇ ਕੰਮ ਜਿਹੜਾ ਆਪਾਂ ਆਪਦੇ ਹੱਥੀਂ ਕਾਰ ਕਿਰਤ ਕਰ ਲਾਂਗੇ, ਹਨਾ, ਤੇ ਉਹੀ ਹੈ, ਫੜੋ ਫਲ ਲਾਵੇ ਬਸ ਤੇ ਤੰਦਰੁਸਤੀ ਰੱਖੇ। ਵੱਡੀ ਗੱਲ ਹੈ ਤੰਦਰੁਸਤੀ, ਪੈਸਾ ਤਾਂ ਆਉਂਦਾ ਜਾਂਦਾ ਹੀ ਰਹਿੰਦਾ ਗਾ। ਪੈਸਾ ਤਾਂ ਹੱਥਾਂ ਦੀ ਮੈਲ ਆ, ਮਿਲ ਵਰਤਨ ਰਹੇ ਭੈਣ ਭਰਾਵਾਂ ਨਾਲ ਤੇ ਤੰਦਰੁਸਤੀ ਰੱਖੇ। ਜੇ ਤੰਦਰੁਸਤੀ ਹੈ ਤਾਂ ਬਸ ਪੈਸਾ ਵੀ ਨਾਲ ਹੀ ਹੈ, ਕਮਾਇਆ ਜਾਂਦਾ। ਠੀਕ ਆ। ਸੁਖਮਨ ਹੋਰੀਆਂ ਆਈਆਂ ਨੇ ਸਕੂਲੋਂ, ਪਹਿਲਾਂ ਤਾਂ ਆਪਣੇ ਡੈਡੀ ਦੇ ਹਾੜੇ ਕੱਢੇ, ਹਾੜੇ ਡੈਡੀ ਚੀਜ਼ੀ ਲਿਆ ਰੋ, ਚੀਜ਼ੀ ਲਿਆ ਰੋ। ਅੱਜ ਸਾਡਾ ਮਨ ਨਹੀਂ ਕਰਿਆ, ਮੈਂ ਤਾਂ ਕਿਹਾ ਸੀ ਚੱਲ ਤੁਸੀਂ ਚੀਮੀ ਰਾਹ 'ਚ ਖੜ੍ਹ ਜਾਓ ਵੀ ਬੱਚਿਆਂ ਨੂੰ ਕੁਛ ਲੈ ਲਓ, ਕਿਉਂਕਿ ਜਦੋਂ ਹਨਾ ਜੀ ਇੰਨੇ ਚੀਕ ਚਿਹਾੜਾ ਤੋਂ ਰੋਣ ਪਿੱਟਣ ਚੋਂ ਨਿਕਲ ਕੇ ਆਏ ਹੋਏ, ਫਿਰ ਕੁਛ ਨਹੀਂ ਚੰਗਾ ਲੱਗਦਾ। ਬਾਜ਼ਾਰ 'ਚ ਖੜ੍ਹਨ ਨੂੰ ਮਨ ਨਹੀਂ ਕਰਿਆ ਹੈਗਾ। ਸਰਦਾਰ ਜੀ ਕਹਿੰਦੇ ਹੁਣ ਨਹੀਂ ਮੇਰਾ ਜੀ ਕਰਦਾ ਖੜ੍ਹਨ ਨੂੰ ਕਿਤੇ ਵੀ, ਤੇ ਵੀ ਆਪਾਂ ਘਰੇ ਹੀ ਚੱਲ ਦਿਆਂਗੇ। ਆ ਕੇ ਬਸ ਫਿਰ ਬੱਚਿਆਂ ਦੀਆਂ ਉਹੀ ਗੱਲਾਂ ਹਨਾ, ਵੀ ਬੱਚੇ ਨਿਆਣੇ ਨੇ, ਇਹਨਾਂ ਨੂੰ ਪਤਾ ਨਹੀਂ ਸਾਨੂੰ ਕੁਛ ਲਿਆ ਕੇ ਨਹੀਂ ਦਿੱਤਾ ਅੱਜ, ਸਾਨੂੰ ਕੁਛ ਅੱਜ ਲਿਆ ਕੇ ਨਹੀਂ ਦਿੱਤਾ ਮੰਮਾ। ਇਹ ਰੋਟੀ ਖਵਾਈ ਪਹਿਲਾਂ ਵਡਿਆ ਕੇ ਬੀਬੀ ਨੇ, ਤੇ ਹੁਣ ਚਾਚੇ ਕੇ ਦੁਕਾਨ ਹੈ ਪਰਚੂਨ ਦੀ, ਇੱਥੋਂ ਖਾਣ ਪੀਣ ਨੂੰ ਕੁਛ ਲਿਆ ਕੇ ਦਿੱਤਾ ਇਹਨਾਂ ਨੂੰ, ਪਤਾ ਨਹੀਂ ਕੀ ਲਿਆ ਕੇ ਦਿੱਤਾ। ਹੁਣ ਅੰਦਰ ਵੜ ਗਈਆਂ, ਉਹ ਖਾਂਦੀਆਂ ਨੇ।
ਚਲੋ ਜੀ, ਸਰਦਾਰ ਜੀ ਪਾਉਂਦੇ ਨੇ ਕੱਖ, ਮੈਂ ਧੋਣੀ ਆ ਵਰਦੀ, ਠੀਕ ਆ। ਮੈਂ ਹੁਣ ਕੱਪੜੇ ਨਹੀਂ ਬਦਲੇ, ਮੇਰੇ ਤਾਂ ਧੋਣ ਵਾਲੀ ਸੀਗੇ। ਮੈਂ ਕਿਹਾ ਹੁਣ ਮੈਂ ਕੰਮ ਕਰਕੇ ਬਦਲੂ।
ਬਸ ਦੋ ਟੋਕਰੀ ਪਾਉਣੇ ਨੇ।
ਇੱਕ ਝੋਟ ਕੱਟੀਆਂ ਨੂੰ ਤੇ ਦੋ ਝੋਟੀਆਂ ਨੂੰ। ਝੋਟੀਆਂ ਨੂੰ ਵੀ ਸਰੋਂ ਸਰੋਂ ਘਰੋਂ ਦਲਾ ਕੇ ਲਿਆਉਂਗੇ ਉਹਨਾਂ ਨੂੰ।
ਖਰਚਾ 400 ਹਜੇ ਤਾਂ।
ਹੈਂ?
ਖਰਚਾ 400 ਹਜੇ ਤਾਂ ਲੋੜ ਹੈ।
ਅੱਛਾ। ਚਲੋ ਜੀ, ਆਪਾਂ ਫੇਰ ਮਿਲਦੇ ਹਾਂ ਤੁਹਾਨੂੰ ਤੇ ਫੇਰ ਆਪਾਂ ਗੱਲਬਾਤ ਕਰ ਦਿਆਂਗੇ। ਪਹਿਲਾਂ ਤਾਂ ਤੁਹਾਨੂੰ ਪਤਾ ਹੀ ਹੈ, ਪਹਿਲਾਂ ਤਾਂ ਅਸੀਂ ਅੱਜ ਨਾ ਸੁਨੇਹਾ ਦੇ ਉੱਠੇ ਹੋਇਆਂਗੇ ਤੇ ਕਿਉਂਕਿ ਮੋਟਰਾਂ ਦੀ ਲਾਈਟ ਆਉਣੀ ਸੀ 3:30, 3:15 ਵਜੇ ਦੇ ਉੱਠੇ ਹੋਏ ਆ। ਉਰੋਂ ਦੇ ਵਿੱਚ ਸਰਦਾਰ ਜੀ ਨੂੰ ਚਾਹ ਕਰਕੇ ਦੇਣੀ ਸੀ। ਫਿਰ ਮੈਨੂੰ ਆਇਆ ਸੀਗਾ ਮੈਂ ਭੋਗ ਤੇ ਜਾਣਾਗਾ। ਸੁਨੇਹਾ ਉੱਠ ਕੇ ਕੰਮ ਕਰੇ। ਫਿਰ ਜਿਹੜਾ ਤੁਸੀਂ ਖਿਲਣ ਖਡਾਉਣ ਦੀ ਕਲਿੱਪ ਦੇਖੀ ਹੋਊ ਮੜ, ਬਾਕੀ ਵੀਡੀਓ ਬਣਾਉਣ ਦਾ ਟਾਈਮ ਵੀ ਨਹੀਂ ਸੀ ਕਿਉਂਕਿ ਬੱਚੇ ਸਕੂਲ ਵਗ ਗਏ। ਮੈਂ ਤੇ ਬੀਬੀ ਨੇ ਫਿਰ ਸਾਫ਼ ਸਫਾਈਆ ਕਰਿਆ, ਘਰ ਦੇ ਕੰਮ ਕਰੇ, ਫਿਰ ਭੋਗ ਤੇ ਗਏ, ਭੋਗ ਤੋਂ ਆ ਕੇ ਹੁਣ ਰੈਸਟ ਕਰੀ ਹੈਗੀ। ਇਹ ਤਾਂ ਇੱਥੇ ਦਾਣਾ ਪਾ ਦਾਂਗੇ ਇਹਨਾਂ ਨੂੰ ਤਾਂ। ਆਹ ਤਾਂ ਮੇਰੇ ਕੰਡ ਨੇ ਖਾ ਲਈ, ਹਜੇ ਤਾਂ 2-3 ਦਿਨ ਰੇਤੇ ਚ ਨਿਕਲੂ।
ਅੱਜ ਤਾਂ ਮੈਂ ਗੰਢ ਨੇ ਖਾ ਲਈ ਭੈੜੇ।
ਹੋਰ ਭੈਣੇ, ਆਹ ਕੱਟੇ ਨੂੰ ਦਵਾਈ ਦਵਾ ਦਿਓ, ਇਹ ਤਾਂ ਮੋਕੋ ਮੋਕ ਹੋਇਆ ਪਿਆ ਗਾ।
ਦੁੱਧ ਛੱਡ ਛੱਡਦੇ ਲਿਫਾਫਾ ਨੂੰ।
ਦੁੱਧ ਨਾਲ ਧੋ ਦੋ, ਮੈਂ ਮੋਕ ਲੱਗੂਗੀ, ਟੀਕਾ ਲਵਾ ਇਹਦੇ। ਸਾਡੇ ਤਾਂ ਕੱਟੇ ਤੇ ਪਤਾ ਨਹੀਂ ਕੀ ਕਰਾਇਆ, ਪਹਿਲਾਂ ਤਾਂ ਵੀ ਮਾਰਾ ਦੁੱਧ ਚੁੰਗ ਗਿਆ ਤੇ ਵਧੀਆ ਠੀਕ ਹੋ ਗਿਆ, 2 ਕੁ ਦਿਨ ਭਿਣਖਣਾ ਜਿਹਾ ਪਿਆ ਤੇ ਠੀਕ ਹੋ ਗਿਆ। ਜੇ ਫੇਰ ਵਧੀਆ ਠੀਕ ਹੋਇਆ, ਹੁਣ ਕੱਲ ਦੀ ਇਹਨੂੰ ਮੋਕ ਲੱਗੀ ਪਈ, ਪਤਾ ਨਹੀਂ ਕੀ ਹੋਇਆ।
ਪਤਾ ਨਹੀਂ ਭੈਣੇ ਕੀ ਹੋ ਗਿਆ।
ਹੋਰ ਪਤਾ ਨਹੀਂ ਭਾਈ ਕੀ ਹੋ ਗਿਆ। ਉਹ ਰੀਣ ਦੀ ਪੰਡ ਬੰਨ ਕੇ ਖੇਤ ਲੈ ਜਿਓ, ਮੈਂ ਜਿਹੜਾ ਸੰਭਰ ਸੂਰ ਕੇ ਰੀਣ ਰੂਣ ਜੀ ਸੀ ਪੱਲੀ ਚ ਪਾਤੀ। ਠੀਕ ਆ। ਦੇਖੀ ਮੈਂ ਇਸ ਗੋਹੇ ਤੇ ਬੈਠ ਕੇ ਪੂੰਛਾਂ ਨਾਲ ਕਿਵੇਂ ਲਿਬੜੀ ਨੇ, ਤੜਕੇ ਨਵਾਈ ਹੈਗੀ। ਖੜੇ ਹੋ, ਹੱਥ ਨਵਾਏ ਹੋਇਆ ਜਮਾ ਵੀ ਨਵਾਈ ਨੀ। ਖੜੇ ਹੋ ਜਾ, ਖੜੇ। ਨਾਣੇ ਨਾਲ ਬੱਠਲ ਲਿਆਉਣੀ ਪਹਿਲਾਂ ਤਾਂ। ਆ ਤਾਂ ਮੈਂ ਆ ਬੱਠਲ ਵੀ ਧੋਣਾ ਭੁੱਲ ਗਈ, ਕਾਹਲੀ ਸੀ ਜਾਣ ਦੀ, ਕੰਮ ਹੀ ਨਹੀਂ ਲੋਟ ਆਇਆ। ਆ ਗਿਆ ਕੁਲਫੀ ਵਾਲਾ, ਕੁਲਫੀ ਮੰਗਦੀ ਸੀ।
ਸੁਣੋ ਸਮੋਸੇ ਵਾਲਾ ਭਾਈ ਆ।
ਕੁਲਫੀ ਵਾਲਾ ਕੱਲ ਵੀ ਆਇਆ ਸੀ ਹਜੇ ਵੇਲੇ,
ਹੋਰ ਢਿੱਡ ਭਰ ਗਿਆ।
ਤੂੰ ਕੱਲ ਨੂੰ ਲੈ ਲਓ। ਤੁਹਾਨੂੰ ਕਿਹਾ ਹੱਥ ਮੈਂ ਦੁੱਧ ਦੀ ਬਣਾ ਦੂੰਗੀ।
ਮੈਨੂੰ ਤਾਂ ਸਵਾਦ ਨਹੀਂ ਲੱਗਦੀ।
ਘਰ ਦਾ ਸਵਾਦ ਨਹੀਂ ਲੱਗਦੀ।
ਹੋਰ ਘਰ ਦੇ ਦੁੱਧ ਦੀ ਤਾਂ ਦੇਖ ਲਓ ਜੀ, ਸਵਾਦ ਨਹੀਂ ਲੱਗਦੀ ਇਹਨਾਂ ਨੂੰ।
ਮੁਰਗੀ ਦੀ ਸਵਾਦ ਲੱਗਦੀ ਹੈ ਵੀਰੋ।
ਹਾਂ ਵੀਰ, ਮੁੱਲ ਦੀ ਚੀਜ਼ ਸਵਾਦ ਲੱਗਦੀ ਆ ਲਾਲ ਨੂੰ ਤਾਂ।
ਲਾਦ ਕੀ ਹੁੰਦਾ ਹੈ? ਭਲਾ ਲਾਦ।
ਨਾ ਤੁਹਾਨੂੰ ਕੁਲਫੀ, ਘਰ ਵਾਲੀ ਕੁਲਫੀ ਸਵਾਦ ਨਹੀਂ ਲੱਗਦੀ ਹੈ?
ਲਾਲ ਕੀ ਹੁੰਦਾ ਹੈ?
ਇਹਨੂੰ ਕਹਿਣਾ ਮੈਂ ਜਿਹੜੀ ਘਰੇ ਬਣਾਉਣੇ ਆ ਉਹ ਸਵਾਦ ਨਹੀਂ ਲੱਗਦੀ।
ਲੱਗਾ ਰਹੇ ਤਾਂ ਕਹੀਂ ਸਵਾਦ ਨਹੀਂ ਲੱਗਦੀ।
ਘਰੇ ਚੀਜ਼ ਨੂੰ ਕੋਈ ਨਹੀਂ ਸਵਾਦ ਲੱਗਦੀ।
ਆਹ ਲੈ ਹੁਣ ਪ੍ਰਭਲੀਨ ਵਧੀਆ ਖਾ ਲੈਂਦੀ ਆ, ਛੁੱਟੀਆਂ ਚ ਆਉਂਦੀ ਹੁੰਦੀ ਆ, ਕਹਿੰਦਾ ਮਾਮੀ ਆਈਸਕ੍ਰੀਮ ਬਣਾ ਦੇ ਜਾਂ ਕਸਟਰਡ ਬਣਾ ਦੇ, ਤਾਂ ਖਾਂਦੀਆਂ ਨਹੀਂ।
ਡੈਡੀ, ਮੈਂ ਹੀ ਪੱਟਿਆ ਸੀ ਇੱਕ ਦਿਨ ਚਾਰ।
ਪੱਟਿਆ ਸੀ ਕਿੱਦੇ?
ਜਿੱਦ ਤੁਸੀਂ ਡੱਬੇ ਦੇਣ ਗਏ ਹੋਏ ਸੀ।
ਗੱਪ।
ਪੁੱਛ ਲੈ ਮੰਮੀ ਤੋਂ।
ਗੱਪ ਤਾਂ ਵਧੀਆ ਮਾਰ ਲੈਣੀ ਆ ਤੂੰ।
ਰਾਤ ਨੂੰ ਮੰਮੀ ਪਾ ਕੇ ਆਇਆ ਕਰ, ਮੈਂ ਪੱਟਿਆ ਕਰਾਂ, ਉਹਨੇ ਜਾ ਕੇ ਭਰ ਦਿਆ ਕਰਾਂ।
ਫੇਰ ਛਿੱਟ ਕੇ ਆਇਆ ਕਰੇ।
ਮੈਂ ਸਿੱਟਦੀ ਮੰਮੀ ਹੁੰਦੀ ਸੀ।
ਮੇਰੇ ਨਾਲ ਤਾਂ ਲੱਗਦੀਆਂ ਨਹੀਂ ਫਿਰ।
ਹਾਂ, ਕਾਹਨੂੰ ਕਦੇ ਲੱਗਿਆ।
ਮੇਰੇ ਨਾਲ ਪਟਾ ਕੇ ਪਵਾ ਦਿਆ ਕਰੋ, ਆਪਦੀ ਮਾਂ ਨਾਲ ਤਾਂ ਲੱਗ ਜਾਂਦੀ ਹੂੰ।
ਕੀ ਗੱਲਾਂ ਚੁਗਲੀਆਂ ਕਰਦੇ ਹੋ ਮਾਂ ਦੀਆਂ? ਹੂੰ।
ਚਾਰ ਕਹਿੰਦੀ ਮੰਮੀ ਨਾਲ ਪਵਾ ਦਿੰਦੀ ਆ, ਮੈਂ ਕਿਹਾ ਮੇਰੇ ਨਾਲ ਤਾਂ ਪਵਾਉਂਦੀਆਂ ਨਹੀਂ ਫਿਰ।
ਮਾਂ ਧੀ ਦੀ ਮਦਦ ਕਰ, ਮਾਂ ਦੀ ਮਦਦ ਕਰਾਉਣੀ ਧੀਆਂ। ਹਾਂ, ਬੰਦੇ ਆ ਬੰਦੇ ਆਈਆਂ ਤਾਂ ਮੈਂ ਤੂੜੀ ਰਲਾਤੀ ਸੀ ਸਵੇਰੇ ਆ ਕੱਖਾਂ 'ਚ। ਹੁਣ ਤਾਂ ਗਰਮੀ ਆਇਆ ਕਰੂ, ਲਾਈਟ ਰਹਿਣ ਲੱਗ ਜੂਗੀ ਫਿਰ।
ਲੈ ਭਾਈ।
ਤੂੜੀ ਰਲਾ ਦੋ।
ਤੂੰ ਤਾਂ ਹੈ ਨਹੀਂ।
ਹੈ ਕਿਉਂ ਨਹੀਂ ਤੂੜੀ?
ਬੇਇੱਜ਼ਤੀ।
ਤੂੜੀ ਤਾਂ ਭਰੀ ਪਈ ਆ ਸਵਾਤ ਆ ਕਿ ਤੂੜੀ ਹੈ ਨਹੀਂ। ਹਜੇ ਮੈਂ ਵਰਦੀ ਧੋਣੀ ਐ, ਕੱਪੜੇ ਧੋਣੇ ਨੇ ਚਿੱਟੇ ਨੇ ਲਾਹੇ ਨੇ ਆ ਕੇ ਆਪਦੇ ਲਾਹੇ ਨੇ, ਧਾਰਾਂ ਧੂਰਾਂ ਚੋ ਕੇ ਲਾਹੇ ਨੇ। ਕੱਪੜੇ ਧੋ ਫੇਰ ਹੀ ਬਦਲਾਂਗੇ ਧਾਰਾਂ ਚੋ। ਆਏ ਓਏ, ਸਿਰ ਦੁਖੀ ਆ।
ਆ ਪਾ ਪਹਿਲਾਂ।
ਆ ਰਿਹਾ ਹੈਗਾ ਤਾਂ ਹੈਗਾ, ਵਧੀਆ ਹੈ।
ਆ ਪਾ। ਦੇਖਿਆ ਨਹੀਂ ਕੁਛ।
ਹਾਂ, ਨਹੀਂ ਪਤਾ। ਹਾਂ, ਕੁਛ ਪਿਆ ਸੀ।
ਆ ਪੈ ਜੂ ਪਹਿਲਾਂ।
ਕਿਵੇਂ ਇਹ ਪਊ ਇਹ?
ਪਿੰਨ ਕੱਢ ਨੂੰ ਅਕਲ ਹੈਗੀ ਕਿ ਨਹੀਂ?
ਐ ਜੇ ਪਊਗਾ ਵਿੱਚ ਦੀ ਪਾ ਕੇ ਇਹਦੇ।
ਥੱਲੇ ਪਿੰਨ ਪਾ ਜਿਵੇਂ ਪਾਇਆ।
ਆ ਗਿਆ ਪਹਿਲਾਂ। ਆ ਕਿੱਲ ਕਿੱਲ ਕੱਢ, ਕਿੱਲ ਹਾਂ ਪਰਾਂ ਨੂੰ ਕਿੱਲ ਕੱਢ।
ਕਿਵੇਂ ਆਈ ਆ ਪਿੱਛੇ ਦੇ?
ਦਹਾਂ ਤੱਕ। ਹਾਂ, ਹੁਣ ਉਹ ਕਿੱਲ ਵੀ ਪਾ ਦੇ। ਸੱਲ ਹੋਊ ਇੱਥੇ, ਉਧਰਲੇ ਪਾਸੇ ਸੱਲ ਹੋਊ ਦੇਖ ਕੇ।
ਇੱਧਰਲੇ ਪਾਸੇ ਆ।
ਉਹ ਦੇਖ ਸੱਲ ਲੱਗ ਜੀ ਪਤਾ। ਹੁਣ ਕਹਿੰਦੀ ਮੈਂ ਜਾਣਦੀ ਆ, ਦਹੀ ਟੰਗਣੀ ਨਹੀਂ ਆਉਂਦੀ।
ਕਿੱਥੇ ਹੈ ਨਹੀਂ ਜੀ?
ਸੱਲ ਆ ਜਿੱਥੇ ਕਿੱਥੇ ਆ ਉੱਥੇ।
ਮੈਨੂੰ ਨਹੀਂ ਪਤਾ ਪਾਉਣਾ ਦਾ।
ਜਾ ਪਰੇ।
ਦੇਖਾ ਕਿੱਥੇ ਹੈ ਨਹੀਂ ਇਹ ਦਿਖਾਈ।
ਇਹ ਆ ਕੀ ਆ? ਆਹ ਸੱਲ ਹੈ। ਆ ਕੀ ਹੈ? ਇਹ ਆ ਇਹ ਆ ਆ ਗਿਆ।
ਫਿਰ ਆਏ ਕਹੇਗਾ, ਫਿਰ ਆਏ ਤਾਂ ਮੈਂ ਪਾਈ ਜਾਂਦੀ ਸੀ।
ਆਹ ਤੈਨੂੰ ਕਿਹਾ ਤਾਂ ਹੈ ਨਹੀਂ ਆਏ ਪਾ।
ਇਸ ਰੋਡ ਤੇ ਫਿਰ ਮੈਂ ਪਾਈ ਜਾਂਦੀ।
ਪਾਈ ਇਹ ਪਤਾ ਨਹੀਂ ਬਾਹਰ ਖੋਲਣੀ।
ਇਹ ਤਾਂ ਕਾਂਟਾ ਵਾਲਾ ਖੁੱਲਦਾ ਨਹੀਂ। ਐ ਨਹੀਂ ਕਹਿੰਦੇ ਹੈਗੇ, ਬਸ ਕਰ ਜਾ। ਖੁੱਲਿਆ ਨਹੀਂ, ਉਹ ਨਹੀਂ ਬਾਹਰ ਖੁੱਲਦਾ। ਲੋਕਾਂ ਦੀ ਟਰਾਲੀ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ the and. ਟਰਾਲੀਆਂ ਕਰਕੇ ਨਾ ਬਾਹਰ ਖੁੱਲਾ ਰਹਿ ਜਾਂਦਾ, ਫਿਰ ਵੱਜ ਵੱਜ ਕੇ ਉਹ ਵਿੰਗਾ ਹੋਇਆ ਪਿਆ। ਮੈਂ ਕਿਹਾ ਖੁੱਲਿਆ ਨਹੀਂ ਹੈਗਾ, ਆਪੇ ਖੋਲ ਲੈਣਗੇ। ਆਪਾਂ ਕਰਦੇ ਹਾਂ ਵੀਡੀਓ the and. ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਅੱਜ ਦੀ ਵੀਡੀਓ ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।